ਪਾਠ 11ਵਾਂ, ਪਰਖ। ਉਦੇਸ਼: ਜੋ ਵਿਅਕਤੀ ਜੀ ਜਾਨ ਲਗਾ ਕੇ ਆਪਣਾ ਕੰਮ ਕਰਦਾ ਹੈ, ਉਹਨੂੰ ਜ਼ਿੰਦਗੀ ਵਿੱਚ ਸਫਲਤਾ ਜ਼ਰੂਰ ਮਿਲਦੀ ਹੈ। ਬਹੁਤ ਸਮੇਂ ਪੁਰਾਣੀ ਗੱਲ ਹੈ। ਇੱਕ ਪਿੰਡ ਵਿੱਚ ਮੋਹਨ ਨਾਮ ਦਾ ਇੱਕ ਬਾਲਕ ਰਹਿੰਦਾ ਸੀ, ਜੋ ਕਿ ਆਪਣੀ ਵਿਧਵਾ ਮਾਂ ਦੇ ਬੁਢਾਪੇ ਦੀ ਲਾਠੀ ਸੀ। ਪਿਤਾ ਦੀ ਮੌਤ ਤੋਂ ਬਾਅਦ ਉਹਨਾਂ ਦੇ ਘਰ ਆਮਦਨੀ ਦਾ ਕੋਈ ਸਾਧਨ ਨਹੀਂ ਸੀ। ਸੋ ਆਈ ਚਲਾਈ ਕਰਨ ਲਈ ਮੋਹਨ ਦੀ ਮਾਂ ਮੱਝ ਦਾ ਦੁੱਧ ਥੋੜ੍ਹਾ ਜਿਹਾ ਰੱਖ ਕੇ ਬਾਕੀ ਵੇਚ ਦਿੰਦੀ ਅਤੇ ਲੋਕਾਂ ਦੇ ਕੱਪੜੇ ਸਿਉਣ ਲੱਗੀ। ਮੋਹਨ ਬਹੁਤ ਹੀ ਸਮਝਦਾਰ ਬੱਚਾ ਸੀ। ਉਸਨੇ ਸ਼ੁਰੂ ਤੋਂ ਹੀ ਆਪਣੀ ਮਾਂ ਨੂੰ ਸਰਫੇ ਨਾਲ ਘਰ ਚਲਾਉਂਦੇ ਅਤੇ ਮਿਹਨਤ ਕਰਦੇ ਵੇਖਿਆ ਸੀ। ਉਹ ਮਦਰਸੇ ਤੋਂ ਵਾਪਸ ਆ ਕੇ ਆਪਣੀ ਪੜ੍ਹਾਈ ਵੀ ਕਰਦਾ ਅਤੇ ਮਾਂ ਦਾ ਹੱਥ ਵੀ ਵਟਾਉਂਦਾ। ਸਮਾਂ ਬੀਤਦਾ ਗਿਆ। ਜਦੋਂ ਮੋਹਨ ਜਵਾਨ ਹੋ ਗਿਆ ਤਾਂ ਉਹ ਆਪਣੀ ਮਾਂ ਨੂੰ ਕਹਿਣ ਲੱਗਾ।
ਮਾਂ, ਮੈਂ ਚਾਹੁੰਦਾ ਹਾਂ ਕਿ ਮੈਂ ਰਾਜੇ ਕੋਲ ਜਾ ਕੇ ਆਪਣੇ ਲਾਇਕ ਕਿਸੇ ਨੌਕਰੀ ਦੀ ਮੰਗ ਕਰਾਂ।
ਮਾਂ ਨੇ ਪੁੱਤਰ ਨੂੰ ਆਸ਼ੀਰਵਾਦ ਦਿੰਦੇ ਹੋਏ ਕਿਹਾ, ਪੁੱਤਰ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਹਰ ਕੰਮ ਮਨ ਲਗਾ ਕੇ ਅਤੇ ਮਿਹਨਤ ਨਾਲ ਕਰੀਂ। ਮਿਹਨਤੀ ਵਿਅਕਤੀ ਲਈ ਕੁਝ ਵੀ ਨਾਮੁਮਕਿਨ ਨਹੀਂ। ਪਰਮਾਤਮਾ ਤੈਨੂੰ ਸਫਲਤਾ ਬਖਸ਼ੇ। ਉਸ ਦੇਸ਼ ਦਾ ਰਾਜਾ ਬਹੁਤ ਹੀ ਸੂਝਵਾਨ ਅਤੇ ਪਾਰਖੀ ਸੀ। ਉਹ ਹਰ ਬੁੱਧਵਾਰ ਆਪਣੀ ਪ੍ਰਜਾ ਨੂੰ ਮਿਲਦਾ ਸੀ। ਮੋਹਨ ਵੀ ਉਸ ਸਭਾ ਵਿੱਚ ਸ਼ਾਮਲ ਹੋ ਗਿਆ। ਮੋਹਨ ਨੇ ਰਾਜੇ ਨੂੰ ਬੇਨਤੀ ਕੀਤੀ।
ਹੇ ਮਹਾਰਾਜ, ਮੈਂ ਨੌਕਰੀ ਦੀ ਭਾਲ ਵਿੱਚ ਆਇਆ ਹਾਂ। ਮੇਰੀ ਇੱਛਾ ਹੈ ਕਿ ਮੈਂ ਤੁਹਾਡੀ ਸੇਵਾ ਕਰਾਂ। ਕੀ ਮੈਨੂੰ ਕੋਈ ਕੰਮ ਮਿਲ ਸਕਦਾ ਹੈ?
ਰਾਜੇ ਨੇ ਕਿਹਾ।
ਸ਼ਾਹੀ ਰਸੋਈ ਘਰ ਵਿੱਚ ਇੱਕ ਸਹਾਇਕ ਦੀ ਜ਼ਰੂਰਤ ਹੈ, ਜੋ ਰਸੋਈਏ ਦੀ ਸਬਜ਼ੀ ਕੱਟਣ ਅਤੇ ਰਸੋਈ ਘਰ ਦੀ ਸਾਫ਼ ਸਫਾਈ ਵਿੱਚ ਉਹਨਾਂ ਦੀ ਮਦਦ ਕਰ ਸਕੇ। ਕੀ ਤੈਨੂੰ ਮਨਜ਼ੂਰ ਹੈ?
ਮੋਹਨ ਨੇ ਕਿਹਾ।
ਧੰਨਵਾਦ ਮਹਾਰਾਜ, ਮੈਂ ਜੀ ਜਾਨ ਨਾਲ ਆਪਣਾ ਕੰਮ ਕਰਾਂਗਾ।
ਰਸੋਈਆ ਜੋ ਵੀ ਕੰਮ ਮੋਹਨ ਨੂੰ ਦਿੰਦਾ, ਉਹ ਪੂਰੇ ਮਨ ਨਾਲ ਕਰਦਾ। ਉਹ ਜਲਦ ਹੀ ਉਹਨਾਂ ਨਾਲ ਖੰਡ ਖੀਰ ਹੋ ਗਿਆ। ਉਸ ਨੂੰ ਕੰਮ ਕਰਦੇ 3 ਮਹੀਨੇ ਬੀਤ ਚੁੱਕੇ ਸਨ। ਇੱਕ ਦਿਨ ਅਚਾਨਕ ਸੈਰ ਕਰਦੇ ਹੋਏ ਰਾਜੇ ਦੀ ਨਜ਼ਰ ਆਪਣੇ ਸਬਜ਼ੀਆਂ ਵਾਲੇ ਬਗੀਚੇ ਵਿੱਚ ਕੰਮ ਕਰਦੇ ਮੋਹਨ ਤੇ ਪਈ, ਜੋ ਪੂਰੀ ਲਗਨ ਨਾਲ ਕੰਮ ਕਰ ਰਿਹਾ ਸੀ। ਰਾਜੇ ਨੇ ਬਗੀਚੀ ਕੋਲ ਜਾ ਕੇ ਪੁੱਛਿਆ।
ਤੂੰ ਇੱਥੇ ਕੀ ਕਰ ਰਿਹਾ ਹੈ?
ਮੋਹਨ ਨੇ ਰਾਜੇ ਕੋਲ ਆ ਕੇ ਉਹਨਾਂ ਨੂੰ ਪ੍ਰਣਾਮ ਕੀਤਾ ਅਤੇ ਕਿਹਾ।
ਮੈਂ ਸਬਜ਼ੀਆਂ ਦੇ ਛਿਲਕੇ ਟੋਏ ਵਿੱਚ ਸੁੱਟ ਰਿਹਾ ਸੀ।
ਪਰ ਤੂੰ ਟੋਏ ਵਿੱਚ ਸੁੱਟਣ ਨਾਲੋਂ ਇਹਨੂੰ ਕੂੜੇਦਾਨ ਵਿੱਚ ਕਿਉਂ ਨਹੀਂ ਸੁੱਟ ਦਿੰਦਾ?
ਮੋਹਨ ਬੋਲਿਆ।
ਮਹਾਰਾਜ, ਮੈਂ ਹਰ ਰੋਜ਼ ਸਬਜ਼ੀਆਂ ਅਤੇ ਫਲਾਂ ਦੇ ਛਿਲਕੇ ਟੋਏ ਵਿੱਚ ਸੁੱਟ ਦਿੰਦਾ ਹਾਂ।
ਜਦੋਂ ਉਹ ਭਰ ਜਾਂਦਾ ਹੈ ਤਾਂ ਟੋਏ ਵਿੱਚ ਮਿੱਟੀ ਪਾ ਕੇ ਭਰ ਦਿੰਦਾ ਹਾਂ।
ਸਮਾਂ ਪਾ ਕੇ ਇਹ ਖਾਦ ਵਿੱਚ ਪਰਿਵਰਤਿਤ ਹੋ ਜਾਂਦੇ ਹਨ। ਇਹ ਦੇਸੀ ਖਾਦ ਪੌਦਿਆਂ ਲਈ ਬਹੁਤ ਲਾਭਕਾਰੀ ਹੁੰਦੀ ਹੈ।
ਰਾਜਾ ਸੁਣ ਕੇ ਬਹੁਤ ਖੁਸ਼ ਹੋਇਆ ਅਤੇ ਆਪਣੇ ਮੁਰਗੀ ਖਾਨੇ ਵੱਲ ਨੂੰ ਚੱਲ ਪਿਆ। ਉਸ ਦੇ ਕੰਨਾਂ ਵਿੱਚ ਮੁਰਗੀ ਖਾਨੇ ਦੀ ਦੇਖਭਾਲ ਕਰਨ ਵਾਲੇ ਦੀ ਆਵਾਜ਼ ਪਈ, ਜੋ ਰਸਦ ਅਧਿਕਾਰੀ ਨੂੰ ਕਹਿ ਰਿਹਾ ਸੀ।
ਮੈਨੂੰ ਇਸ ਵਾਰ ਮੁਰਗੀਆਂ ਲਈ ਪਹਿਲੇ ਤੋਂ ਅੱਧਾ ਦਾਣਾ ਹੀ ਚਾਹੀਦਾ ਹੈ।
ਇਹ ਸੁਣ ਕੇ ਰਾਜੇ ਦੇ ਕੰਨ ਖੜ੍ਹੇ ਹੋ ਗਏ। ਉਹ ਇੱਕਦਮ ਬੋਲੇ।
ਕਿਉਂ, ਕੀ ਮੁਰਗੀਆਂ ਘੱਟ ਚੋਗਾ ਚੁਗਦੀਆਂ ਹਨ?
ਕਰਮਚਾਰੀ ਰਾਜੇ ਦੀ ਆਵਾਜ਼ ਸੁਣ ਕੇ ਇੱਕਦਮ ਤ੍ਰਭਕ ਗਿਆ ਅਤੇ ਡਰਦਾ ਹੋਇਆ ਬੋਲਿਆ।
ਨਹੀਂ ਮਹਾਰਾਜ, ਅਜਿਹੀ ਕੋਈ ਗੱਲ ਨਹੀਂ। ਮੁਰਗੀਆਂ ਤਾਂ ਬਲਕਿ ਅੱਗੇ ਨਾਲੋਂ ਵੀ ਜ਼ਿਆਦਾ ਮੋਟੀਆਂ ਤਾਜ਼ੀਆਂ ਹੋ ਗਈਆਂ ਹਨ। ਦਰਅਸਲ ਰਸੋਈਏ ਦੀ ਮਦਦ ਕਰਨ ਲਈ ਜੋ ਨਵਾਂ ਸਹਾਇਕ ਰੱਖਿਆ ਹੈ, ਉਹ ਜੋ ਵੀ ਚਾਵਲ, ਦਾਣੇ ਜਾਂ ਸੁੱਕੇ ਮੇਵਿਆਂ ਦੀ ਭੂਰ-ਝੂਰ ਬਚਦੀ ਹੈ, ਉਹ ਸਭ ਇਕੱਠਾ ਕਰਕੇ ਇਹਨਾਂ ਮੁਰਗੀਆਂ ਨੂੰ ਪਾ ਦਿੰਦਾ ਹੈ। ਇਸ ਨਾਲ ਮੁਰਗੀਆਂ ਵੀ ਅੱਗੇ ਨਾਲੋਂ ਵੱਧ ਰਿਸ਼ਟ-ਪੁਸ਼ਟ ਹੋ ਗਈਆਂ ਹਨ ਅਤੇ ਰਾਸ਼ਨ ਦੀ ਵੀ ਘੱਟ ਵਰਤੋਂ ਹੋਈ।
ਰਾਜੇ ਨੇ ਉਸੇ ਸ਼ਾਮ ਮੋਹਨ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ।
ਮੈਨੂੰ ਪੁਸਤਕਾਂ ਪੜ੍ਹਨ ਦਾ ਬਹੁਤ ਸ਼ੌਕ ਹੈ। ਮੇਰੇ ਸ਼ਾਹੀ ਪੁਸਤਕਾਲੇ ਵਿੱਚ ਉੱਘੇ ਵਿਦਵਾਨਾਂ ਦੀਆਂ ਪੁਸਤਕਾਂ ਅਤੇ ਬੇਹੱਦ ਕੀਮਤੀ ਗ੍ਰੰਥ ਪਏ ਹਨ। ਮੇਰੇ ਲਈ ਇਹ ਕਿਸੇ ਖਜ਼ਾਨੇ ਤੋਂ ਘੱਟ ਨਹੀਂ। ਅੱਜ ਤੋਂ ਮੈਂ ਇਸ ਪੁਸਤਕਾਲੇ ਦੀ ਜ਼ਿੰਮੇਵਾਰੀ ਤੈਨੂੰ ਸੌਂਪਦਾ ਹਾਂ।
ਮੋਹਨ ਦੀ ਜਿਵੇਂ ਮਨ ਦੀ ਮੁਰਾਦ ਪੂਰੀ ਹੋ ਗਈ, ਕਿਉਂਕਿ ਮੋਹਨ ਨੂੰ ਵੀ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਕ ਸੀ। ਮੋਹਨ ਨੇ ਸਾਰੀਆਂ ਕਿਤਾਬਾਂ ਤਰਤੀਬ ਅਨੁਸਾਰ ਰੱਖੀਆਂ। ਉਹ ਰੋਜ਼ ਕਿਤਾਬਾਂ ਦੀ ਝਾੜ-ਪੂੰਝ ਕਰਦਾ। ਰਾਜੇ ਦੁਆਰਾ ਜਿਹੜੀ ਵੀ ਪੁਸਤਕ ਮੰਗਵਾਈ ਜਾਂਦੀ, ਫੌਰਨ ਹਾਜ਼ਰ ਕਰ ਦਿੰਦਾ। ਥੋੜੇ ਦਿਨ ਬੀਤ ਜਾਣ ਮਗਰੋਂ ਰਾਜਾ ਜਦੋਂ ਵੀ ਕਿਸੇ ਪੁਸਤਕ ਦੀ ਮੰਗ ਕਰਦਾ, ਉਸ ਪੁਸਤਕ ਉੱਪਰ ਬਹੁਤ ਸੋਹਣੀ ਸ਼ਨੀਲ ਦੀ ਜਿਲਦ ਚੜ੍ਹੀ ਹੁੰਦੀ ਅਤੇ ਪੁਸਤਕ ਦਾ ਨਾਂ ਸਿਤਾਰਿਆਂ ਨਾਲ ਲਿਖਿਆ ਹੋਇਆ ਹੁੰਦਾ। ਰਾਜਾ ਆਪਣੀਆਂ ਪੁਸਤਕਾਂ ਦੀ ਇੰਨੀ ਵਧੀਆ ਦੇਖ-ਰੇਖ ਵੇਖ ਕੇ ਫੁੱਲੇ ਨਾ ਸਮਾਇਆ। ਰਾਜੇ ਨੇ ਮੋਹਨ ਨੂੰ ਬੁਲਾ ਕੇ ਉਸ ਦੇ ਕੰਮ ਦੀ ਸ਼ਲਾਘਾ ਕੀਤੀ। ਉਹਨਾਂ ਨੇ ਨਾਲ ਲੱਗਦੇ ਹੀ ਖਜ਼ਾਨਾ ਮੰਤਰੀ ਨੂੰ ਪੁੱਛਿਆ।
ਮੰਤਰੀ ਜੀ, ਸ਼ਨੀਲ ਅਤੇ ਸਿਤਾਰੇ ਆਦਿ ਖਰੀਦਣ ਲਈ ਮੋਹਨ ਨੇ ਤੁਹਾਡੇ ਕੋਲੋਂ ਧਨ ਤਾਂ ਜ਼ਰੂਰ ਲਿਆ ਹੋਣਾ, ਪਰ ਇਸ ਦੀ ਜਾਣਕਾਰੀ ਤੁਸੀਂ ਮੈਨੂੰ ਕਿਉਂ ਨਹੀਂ ਦਿੱਤੀ?
ਖਜ਼ਾਨਚੀ ਵਿਚਾਰਾ ਸੋਚੀਂ ਪੈ ਗਿਆ ਕਿ ਮੋਹਨ ਨੇ ਤਾਂ ਉਸ ਤੋਂ ਧਨ ਲਿਆ ਹੀ ਨਹੀਂ। ਮੋਹਨ ਇੱਕਦਮ ਬੋਲਿਆ।
ਮਹਾਰਾਜ, ਮੈਂ ਸ਼ਾਹੀ ਖਜ਼ਾਨੇ ਤੋਂ ਕੁਝ ਵੀ ਨਹੀਂ ਲਿਆ। ਮੈਂ ਜਿਲਦਾਂ ਚੜ੍ਹਾਉਣ ਲਈ ਉਸ ਸ਼ਨੀਲ ਦੀ ਵਰਤੋਂ ਕੀਤੀ ਹੈ ਜਿਸ ਵਿੱਚ ਤੁਹਾਨੂੰ ਦੂਜੇ ਦੇਸ਼ ਦੇ ਰਾਜੇ ਮਹਾਰਾਜੇ ਜਾਂ ਹੋਰ ਧਨੀ ਵਿਅਕਤੀ ਉਪਹਾਰ ਲਪੇਟ ਕੇ ਭੇਜਦੇ ਹਨ, ਜੋ ਕਿ ਬੇਕਾਰ ਪਏ ਸਨ।
ਪੁਸਤਕਾਲੇ ਦੇ ਨਾਲ ਹੀ ਸ਼ਾਹੀ ਦਰਜੀ ਬੈਠਦਾ ਹੈ, ਜੋ ਕਿ ਵਿਹਲੇ ਸਮੇਂ ਪੁਸਤਕਾਂ ਦੀਆਂ ਜਿਲਦਾਂ ਸਿਉਂ ਕੇ ਦਿੰਦਾ ਸੀ। ਮੈਂ ਬਹੁਤ ਪੁਰਾਣੇ ਪਏ ਸਿਤਾਰੇ, ਜਿਹੜੇ ਹੁਣ ਤੁਹਾਡੀਆਂ ਜਾਂ ਰਾਣੀ ਜੀ ਦੀਆਂ ਪੁਸ਼ਾਕਾਂ ਨੂੰ ਨਹੀਂ ਲੱਗਦੇ, ਉਹਨਾਂ ਦੁਆਰਾ ਪੁਸਤਕਾਂ ਤੇ ਨਾਮ ਲਿਖ ਦਿੱਤੇ।
ਰਾਜੇ ਨੇ ਮੋਹਨ ਨੂੰ ਥਾਪੀ ਦਿੰਦੇ ਕਿਹਾ।
ਸ਼ਾਬਾਸ਼, ਤੂੰ ਆਪਣੇ ਇਮਤਿਹਾਨ ਵਿੱਚ ਪੂਰੀ ਤਰ੍ਹਾਂ ਸਫਲ ਹੋ ਗਿਆ। ਹਰ ਇੱਕ ਚੀਜ਼ ਦਾ ਸਹੀ ਉਪਯੋਗ ਕਰਨਾ, ਸਭ ਨਾਲ ਮਿਲ ਕੇ ਰਹਿਣਾ, ਸਾਰਿਆਂ ਤੋਂ ਪਿਆਰ ਨਾਲ ਕੰਮ ਲੈਣ ਦਾ ਹੁਨਰ, ਇਹ ਸਭ ਗੁਣ ਤੇਰੇ ਵਿੱਚ ਹਨ। ਮੈਂ ਅੱਜ ਤੋਂ ਤੈਨੂੰ ਆਪਣਾ ਮੰਤਰੀ ਨਿਯੁਕਤ ਕਰਦਾ ਹਾਂ।
ਮੋਹਨ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਸਨ। ਅੱਜ ਉਸ ਨੂੰ ਆਪਣੀ ਮਿਹਨਤ ਅਤੇ ਮਾਂ ਦੀਆਂ ਅਸੀਸਾਂ ਸਫਲ ਹੁੰਦੀਆਂ ਨਜ਼ਰ ਆ ਰਹੀਆਂ ਸਨ। ਕੀ ਸਿੱਖਿਆ? ਕਿਸੇ ਵੀ ਵਿਅਕਤੀ ਦੀ ਸਫਲਤਾ ਵਿੱਚ ਮਿਹਨਤ, ਲਗਨ ਅਤੇ ਵੱਡਿਆਂ ਦੇ ਆਸ਼ੀਰਵਾਦ ਦੀ ਮਹੱਤਤਾ।